ਨਹੀਂ ਕਰਨਾ ਕਿਉਂਕਿ ਸਤਿਗੁਰੂ ਜਾਣੀ ਜਾਣ ਹੈ। ਸੋ ਗੀਤ ਦੇ ਬੋਲ ਸਾਡੇ ਢੰਡਾ ਸਾਹਿਬ ਜੀ, ਚੇਅਰਮੈਨ ਸਾਹਿਬ ਜੀ ਬਹੁਤ ਸਾਰਾ ਮਾਣ ਕਰਦੇ ਨੇ। ਇਹ ਗੀਤ ਉਹ ਗੀਤ ਹੈ ਸਾਡੇ, ਧੰਨਵਾਦ, ਰਵਿਦਾਸੀਆ ਕੌਮ ਦੇ ਮਹਾਨ ਯੋਧੇ ਸੁਰਗਵਾਸੀ ਸਾਡੇ ਵਿਜੇ ਖਲਵਾੜੀਆ ਜੀ ਬਹੁਤ ਸਾਰਾ ਮਾਣ ਕਰਦੇ ਨੇ, ਬੁੱਧਰਾਜ ਜੀ ਬਹੁਤ ਸਾਰਾ ਮਾਣ, ਮੋਹਨ ਬੰਗੜ ਜੀ, ਤੇ ਉਹਨਾਂ ਨੇ ਗਾਇਆ ਸੀ। ਤਕਰੀਬਨ ਕੋਈ ਵੀ ਕਲਾਕਾਰ ਇਹੋ ਜਿਹਾ ਨਹੀਂ ਜਿਸ ਨੇ ਇਹ ਗੀਤ ਨਹੀਂ ਗਾਇਆ, ਕਿਉਂਕਿ ਗੀਤ ਦੇ ਜਿਹੜੀ ਝਲਕ ਜਿਹਦੀ ਹੈ ਰਾਜ ਭਗਤ ਦੀ, ਇਨਕਲਾਬੀ ਬੋਲ ਹੈ। ਤੋ ਕੀ ਕਹਿੰਦੇ? ਹੋਣ ਨਾ ਪਾਪੀ ਖੂਨ ਗਰੀਬਾਂ ਦਾ ਪੀਣੇ ਨੂੰ, ਇੱਕੋ ਜਿਹੇ ਹੱਕ ਬਰਾਬਰ ਚਾਹੀਦੇ ਜੀਣੇ ਨੂੰ, ਇੱਕੋ ਜਿਹੇ ਹੱਕ ਬਰਾਬਰ ਚਾਹੀਦੇ ਜੀਣੇ ਨੂੰ। ਤੰਗ ਨਾ ਕਰੇ ਕੋਈ ਇੱਥੇ, ਤੰਗ ਨਾ ਕਰੇ ਕੋਈ ਇੱਥੇ ਬੰਦੇ ਦੀ ਆਤਮਾ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਐਸਾ। ਸੋ ਸਾਡੇ ਪ੍ਰਵੀਨ ਭਾਜੀ ਕਲਾਕਾਰ ਸਾਹਿਬ ਬਹੁਤ ਸਾਰਾ ਮਾਣ ਕਰਦੇ ਨੇ, ਸਾਡੇ ਬਾਬਾ ਪ੍ਰਹਲਾਦ ਜੀ। ਸੇਵਾ ਕੌਮ ਦੀ ਜਿੰਦੜੀਏ, ਸੇਵਾ ਕੌਮ ਦੀ ਜਿੰਦੜੀਏ ਬੜੀ ਔਖੀ, ਤੇ ਗੱਲਾਂ ਕਰਨੀਆਂ ਬਹੁਤ ਸੁਖਲੀਆਂ ਨੇ। ਜਿਨ੍ਹਾਂ ਦੇਸ ਸੇਵਾ ਵਿੱਚ ਪੈਰ ਧਰਿਆ, ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਿਆ ਬਾਤ ਹੈ, ਸਾਡੇ ਸੋਹਣਾ ਸਾਹਿਬ ਜੀ ਬਹੁਤ ਸਾਰਾ ਮਾਣ ਕਰਦੇ ਨੇ। ਹੋਵੇ ਨਾ ਚੱਕਰ ਕੋਈ ਵੱਡੇ ਤੇ ਛੋਟੇ ਦਾ, ਹੋਵੇ ਨਾ ਚੱਕਰ ਕੋਈ ਵੱਡੇ ਤੇ ਛੋਟੇ ਦਾ, ਮਾਰੇ ਨਾ ਡਰ ਕੋਈ ਲੋਧੀਆ ਖਰੇ ਨੂੰ ਖੋਟੇ ਦਾ, ਗਾਵੇ ਨਾ ਕੋਈ ਇੱਥੇ ਹਾਏ ਦੁੱਖਾਂ ਦੀ ਦਾਸਤਾਂ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦੇ ਹਾਕਮਾਂ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦੇ ਹਾਕਮਾਂ, ਚਾਹੁੰਦਾ ਹਾਂ ਰਾਜ ਮੈਂ ਐਸਾ।
ਲਓ ਬਾਬਾ ਜੀ, ਬੈਂਸ ਸਾਹਿਬ। ਭੁੱਖਾ ਨਾ ਮਰੇ ਕੋਈ ਇੱਥੇ, ਸਭ ਨੂੰ ਹੀ ਅੰਨ ਮਿਲੇ। ਸੱਚੇ ਦਾ ਆਦਰ ਹੋਵੇ, ਝੂਠੇ ਨੂੰ ਦੰਡ ਮਿਲੇ। ਸੱਚੇ ਦਾ ਆਦਰ ਹੋਵੇ, ਝੂਠੇ ਨੂੰ ਦੰਡ ਮਿਲੇ। ਹੋਣ ਸਭ ਦੂਰ ਗੁਲਾਮਾਂ, ਆਉਣ ਨਾ ਆਫਤਾਂ। ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ, ਚਾਹੁੰਦਾ ਹਾਂ ਰਾਜ ਮੈਂ ਐਸਾ, ਚਾਹੁੰਦਾ ਹਾਂ ਰਾਜ ਮੈਂ ਐਸਾ। ਜੈ ਹੋ। ਹੋਵੇ ਨਾ ਧੱਕੇਸ਼ਾਹੀ, ਸਭ ਨੂੰ ਇਨਸਾਫ ਮਿਲੇ। ਹੋਵੇ ਨਾ ਧੱਕੇਸ਼ਾਹੀ, ਸਭ ਨੂੰ ਇਨਸਾਫ ਮਿਲੇ। ਹੋਵੇ ਨਾ ਧੱਕੇਸ਼ਾਹੀ, ਸਭ ਨੂੰ ਇਨਸਾਫ ਮਿਲੇ। ਨੇਕੀ ਦੇ ਝੰਡੇ ਝੂਲਣ, ਬਦੀਆਂ ਦਾ ਨਾਸ ਹੋਵੇ। ਆਖੇ ਰੰਧਾਵਿਆਂ ਵਾਲਾ, ਆਖੇ ਰੰਧਾਵਿਆਂ ਵਾਲਾ, ਝੂਠੀ ਗੱਲ ਬਾਤ ਨਾ। ਚਾਹੁੰਦਾ ਹਾਂ ਰਾਜ ਮੈਂ ਵੈਸਾ, ਚਾਹੁੰਦਾ ਹਾਂ ਰਾਜ ਮੈਂ ਐਸਾ, ਚਾਹੁੰਦਾ ਹਾਂ ਰਾਜ ਮੈਂ ਐਸਾ। ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਵੈਸਾ। ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਵੈਸਾ। ਹੋ ਜੈ ਗੁਰਦੇਵ, ਜੈ ਭੀਮ। ਬਹੁਤ ਸਾਰਾ ਮਾਣ ਸਾਡੇ ਜਸਵਿੰਦਰ ਲਾਡੀ ਜੀ, ਜੋ ਸਾਡੇ ਕਮੇਟੀ ਮੈਂਬਰ ਨੇ ਮਾਨ ਗੋਵੇ ਤੋਂ, ਉਹਨਾਂ ਦੀ ਸਮੁੱਚੀ ਟੀਮ ਸਾਰੇ ਪਹੁੰਚੀ, ਧੰਨਵਾਦ। ਸੋ ਆਓ, ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਬਹੁਤ ਸਾਰਾ ਸੰਗਤਾਂ ਨੇ ਮਾਇਆ ਦੇ ਨਾਲ ਦਾਸ ਨੂੰ ਨਵਾਜਿਆ, ਬਹੁਤ ਬਹੁਤ ਧੰਨਵਾਦ। ਸੋ ਆਓ, ਇੱਕ ਹੋਰ ਸਤਿਗੁਰੂ ਰਵਿਦਾਸ ਜੀ ਮਹਾਰਾਜ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਰਚਨਾ, ਸੰਤ ਰਾਮਾਨੰਦ ਦੀ ਰਚਨਾ ਆਪਾਂ ਲਾਉਣੀ ਆ। ਹੂੰ ਹੂੰ ਰਤੂ ਰੰਧਾਵੇ ਜੀ ਦਾ ਲਿਖਿਆ ਹੋਇਆ ਗੀਤ ਤੁਹਾਡੀ ਨਜ਼ਰ ਕਰ ਰਿਹਾ। ਸਾਡੇ ਖੁਸ਼ੀ ਟੀਵੀ ਭਾਜੀ ਬਹੁਤ ਸਾਰਾ ਮਾਣ ਕਰਦੇ ਨੇ, ਸਮਾਜ ਦੀ ਸੇਵਾ ਕਰਦੇ, ਧੰਨਵਾਦ। ਸਾਡੇ ਪਰਮੀਤ ਮਾਲੇ ਜੀ, ਇਹ ਵਿਚੈਂਸੇ ਤੋਂ ਸਾਡੇ ਸੇਵਾਦਾਰ, ਮੁੱਖ ਸੇਵਾਦਾਰ ਪ੍ਰਧਾਨ ਜੀ ਪਰਮੀਤ ਮਾਲੇ ਜੀ, ਅਸੀਂ ਵੀ ਮਾਲੇ ਹਾਂ।
ਠੰਡਾ ਬਸ ਵਧੀਆ, ਬਹੁਤ ਬਹੁਤ ਧੰਨਵਾਦ। ਹੂੰ ਉੱਠੋ ਜਾਗੋ ਸੁੱਤਿਓ ਕੌਮ ਦੇ ਲੋਕੋ ਹੋਸ਼ ਕਰੋ। ਗੁਰੂ ਰਵਿਦਾਸ ਤੇ ਬਾਬਾ ਸਾਹਿਬ ਦਾ ਸਭ ਨੂੰ ਕਹਿਣਾ, ਦੋਵੇਂ ਰਹਿਬਰ ਸਾਨੂੰ ਇੱਕੋ ਸਿੱਖਿਆ ਦਿੰਦੇ ਨੇ, ਤੁਸੀਂ ਸੁਣ ਲਓ। ਗੁਰੂ ਰਵਿਦਾਸ ਹੈ ਸੋਹਣਾ, ਭੀਮ ਸੋਨੇ ਦਾ, ਭੀਮ ਸੋਨੇ ਦਾ। ਹੂੰ ਉੱਠੋ ਜਾਗੋ ਸੁੱਤਿਓ ਕੌਮ ਦੇ ਲੋਕੋ ਹੋਸ਼ ਕਰੋ। ਗੁਰੂ ਰਵਿਦਾਸ ਤੇ ਬਾਬਾ ਸਾਹਿਬ ਦਾ ਸਭ ਨੂੰ ਕਹਿਣਾ, ਗੁਰੂ ਰਵਿਦਾਸ ਤੇ ਬਾਬਾ ਸਾਹਿਬ ਦਾ ਸਭ ਨੂੰ ਕਹਿਣਾ, ਦੋਵੇਂ ਰਹਿਬਰ ਸਾਨੂੰ ਇੱਕੋ ਸਿੱਖਿਆ ਦਿੰਦੇ ਨੇ, ਤੁਸੀਂ ਸੁਣ ਲਓ। ਦੋਵੇਂ ਰਹਿਬਰ ਸਾਨੂੰ ਇੱਕੋ ਸਿੱਖਿਆ ਦਿੰਦੇ ਨੇ, ਤੁਸੀਂ ਸੁਣ ਲਓ। ਗੁਰੂ ਰਵਿਦਾਸ ਹੈ ਸੋਹਣਾ, ਭੀਮ ਸੋਨੇ ਦਾ ਕਹਿਣਾ। ਓ ਹੋ ਹੋ ਹੋ। ਓਏ ਉੱਠੋ ਜਾਗੋ ਸੁੱਤਿਓ, ਉੱਠੋ ਜਾਗੋ ਸੁੱਤਿਓ, ਉੱਠੋ ਜਾਗੋ ਸੁੱਤਿਓ, ਕੌਮ ਦੇ ਲੋਕੋ ਹੋਸ਼ ਕਰੋ। ਗੁਰੂ ਰਵਿਦਾਸ ਤੇ ਬਾਬਾ ਸਾਹਿਬ ਦਾ ਸਭ ਨੂੰ ਕਹਿਣਾ, ਦੋਵੇਂ ਰਹਿਬਰ ਸਾਨੂੰ ਇੱਕੋ ਸਿੱਖਿਆ ਦਿੰਦੇ ਨੇ, ਤੁਸੀਂ ਸੁਣ ਲਓ। ਦੋਵੇਂ ਰਹਿਬਰ ਸਾਨੂੰ ਇੱਕੋ ਸਿੱਖਿਆ ਦਿੰਦੇ ਨੇ, ਤੁਸੀਂ ਸੁਣ ਲਓ। ਗੁਰੂ ਰਵਿਦਾਸ ਹੈ ਸੋਹਣਾ, ਭੀਮ ਸੋਨੇ ਦਾ ਗਹਿਣਾ। ਹੋ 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 ਹੋ। ਓ ਜੀਓ ਨਾਲ ਅਣਖ ਦੇ, ਓ ਜੀਓ ਨਾਲ ਅਣਖ ਦੇ, ਓ ਜੀਓ ਨਾਲ ਅਣਖ ਦੇ, ਠੋਕਰ ਮਾਰੋ ਗੁਲਾਮੀ ਨੂੰ। ਓਏ ਅੱਜ ਤੋਂ ਬਾਅਦ ਕਿਸੇ ਨੇ ਜ਼ਬਰ ਜ਼ੁਲਮ ਹੁਣ ਸਹਿਣਾ। ਕਾਇਮ ਸਦਾ ਹੀ ਰੱਖਣਾ ਭਾਈਚਾਰਾ ਪਿਆਰ ਬਣਾ ਕੇ ਲੋਕੋ, ਕਾਇਮ ਸਦਾ ਹੀ ਰੱਖਣਾ ਭਾਈਚਾਰਾ ਪਿਆਰ ਬਣਾ ਕੇ ਲੋਕੋ, ਨਾਲ ਸੰਘਰਸ਼ਾਂ ਦੇ ਸਭ ਪੜ੍ਹ ਲਿਖ ਕੇ ਸਭ ਰਹਿਣਾ। ਤੋ ਪ੍ਰਧਾਨ ਜੀ ਇੱਧਰ ਧਿਆਨ ਕਰੋ ਜਰਾ। ਜਿਹੜੀ ਗਊ ਸ਼ੇਰ ਦੇ ਮੂੰਹ ਆ ਜਾਏ ਤੇ ਉਹਦਾ ਮਾਸ।
ਵੀ ਨਹੀਂ ਤੇ ਉਹਦੀ ਖਲ ਵੀ ਨਹੀਂ। ਸਾਡੇ ਲਕਸ਼ਮਣ ਦਾਸ ਜੀ ਕੈਨੇਡਾ ਤੋਂ ਬਹੁਤ ਸਾਰਾ ਮਾਣ ਕਰਦੇ ਆ, ਸ਼ੁਕਰੀਆ। ਜਿਹੜੀ ਗਊ ਸ਼ੇਰ ਦੇ ਮੂੰਹ ਆ ਜਾਏ ਤੇ ਉਹਦਾ ਮਾਸ ਵੀ ਨਹੀਂ ਤੇ ਉਹਦੀ ਖਲ ਵੀ ਨਹੀਂ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਂਦੀ, ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਉਹ ਭੇਡਾਂ ਬੱਕਰੀਆਂ ਦੀ, ਉਹ ਭੇਡਾਂ ਬੱਕਰੀਆਂ ਦੀ, ਉਹ ਭੇਡਾਂ ਬੱਕਰੀਆਂ ਦੀ ਬਰੀ ਹਮੇਸ਼ਾ ਚੜ੍ਹਦੀ ਆ। ਉਹ ਜੋਧੇ ਸ਼ੇਰ ਬਹਾਦਰ ਬਣ ਕੇ ਸਭ ਨੇ ਰਹਿਣਾ। ਕਰ ਲੋ ਏਕਾ ਮਧੂ ਮੱਖੀ ਦੇ ਵਾਂਗੂ ਰਲ ਮਿਲ ਕੇ ਤੁਸੀਂ ਲੋਕੋ, ਕਰ ਲੋ ਏਕਾ ਮਧੂ ਮੱਖੀ ਦੇ ਵਾਂਗੂ ਰਲ ਮਿਲ ਕੇ ਤੁਸੀਂ ਲੋਕੋ, ਕਿਲਾ ਹੰਕਾਰ ਦਾ ਇੱਕ ਦਿਨ ਏਕੇ ਦੇ ਨਾਲ ਢਹਿਣਾ। ਹੋ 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 ਹੋ। ਕਿਆ ਬਾਤ ਹੈ ਜੀ। ਬੇਟਾ ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ। ਕੋਈ ਗੱਲ ਨਹੀਂ, ਜਦੋਂ ਅਸੀਂ ਸੰਗਤ ਕਰਾਂਗੇ ਗੁਰੂ ਘਰ ਦੀ, ਕਹਿੰਦੇ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ। ਇਹਨਾਂ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜਨਾ, ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਜੋੜਨਾ। ਕਿਆ ਬਾਤ ਹੈ ਜੀ। ਇਹ ਸਾਡੇ ਭੈਣ ਜੀ ਜਰਮਨ ਤੋਂ। ਇਹ ਜਿਹੜੀ ਗੁਰੂ ਘਰ ਦੀ ਬਿਲਡਿੰਗ ਬਣਾਈ ਹੈ ਨਾ ਆਪਾਂ, ਇਹਨੇ ਇੰਟਰਨੈਟ ਤੋਂ ਨਹੀਂ ਲੱਭੀ ਸੀਗੀ। ਜੈਕਾਰਾ ਬੋਲਦੇ ਜੋ ਬੋਲੇ ਸੋ ਨਿਰਭੈ। ਧੰਨਵਾਦ ਹੈ ਭੈਣ ਜੀ ਤੁਹਾਡਾ। ਸਤਿਗੁਰ ਰਵਿਦਾਸ ਜੀ ਮਹਾਰਾਜ, ਸਤਿਗੁਰ ਰਵਿਦਾਸ ਜੀ ਮਹਾਰਾਜ ਤੁਹਾਡੇ ਪਰਿਵਾਰ ਤੇ ਮਿਹਰ ਭਰਾ ਰੱਖੇ। ਦੇਖੋ ਅੱਜ ਬਿਲਡਿੰਗ ਕਿੰਨੀ ਸੋਹਣੀ ਬਣੀ ਹੈ। ਇਹ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਘੱਟ ਮਿਹਨਤਾਂ ਕਰਨੀਆਂ ਪੈਣੀਆਂ। ਜਿੱਦਾਂ ਸਾਡੇ ਬਜ਼ੁਰਗਾਂ ਨੇ ਪੈਸੇ ਵਿਆਜੂ ਚੱਕ ਕੇ ਸਾਨੂੰ ਬਾਹਰ ਭੇਜਿਆ ਨਾ, ਏਦਾਂ ਅਸੀਂ ਬੈਂਕਾਂ 'ਚੋਂ ਪੈਸੇ ਚੱਕ ਕੇ ਇਹ ਬਿਲਡਿੰਗਾਂ ਬਣਾਈਆਂ। ਸਤਿਗੁਰਾਂ ਦੀ ਕਿਰਪਾ, ਅੱਜ ਮਨ ਇੰਨਾ ਖੁਸ਼ ਹੋਇਆ ਪ੍ਰਧਾਨ ਜੀ। ਦੇਖੋ ਜਿਹੜੇ ਸਾਡੇ ਮੁੱਖ ਸੇਵਾਦਾਰ, ਉਹਨਾਂ ਨੂੰ ਫੁੱਲਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਹੈ। ਸਾਡੇ ਬਜ਼ੁਰਗਾਂ ਨੇ ਕਦੀ ਸੋਚਿਆ ਨਹੀਂ ਸੀ, ਸਾਲ ਬਾਅਦ ਕੜਾਹ ਵੰਡ ਦਿੰਦੇ ਸੀਗੇ। ਬੜੇ ਤਸੀਹੇ ਝੱਲੇ ਸਾਡੇ ਬਜ਼ੁਰਗਾਂ ਨੇ, ਤੇ ਕਿਹਦੀ ਕਿਰਪਾ ਹੋਈ। ਸੰਤ ਝੇੜੂ ਵਾਲੇ ਦੱਸਦੇ ਆ ਕਿ ਸਾਡੇ ਤਿੰਨ ਰਹਿਬਰ, ਪਹਿਲਾ ਸਾਡਾ ਰਹਿਬਰ ਬਾਬਾ ਸਾਡਾ ਰੰਬੀ ਵਾਲਾ, ਤੇ ਕਿੱਦਾਂ ਜ਼ਾਲਮਾਂ ਨਾਲ ਮੱਥਾ ਲਾਇਆ, ਆਪਣੇ ਵਿਚਾਰਾਂ ਦੀ ਸਾਂਝ ਪਾਈ ਤੇ ਬਵੰਜਾ ਰਾਜੇ ਮਹਾਰਾਜੇ ਸਤਿਗੁਰਾਂ ਦੇ ਸੇਵਕ ਬਣ ਗਏ। ਮੇਰਾ ਖਿਆਲ ਹੈ ਵੀ ਸਾਡੇ ਲੋਕੀ ਤੋਂ ਡਰ ਕੇ ਦੌੜ ਗਏ ਸੀ। ਛੇ ਸੌ ਸੰਤਾਲੀ ਸਾਲ ਪਹਿਲਾਂ ਦੀ ਤੁਸੀਂ ਗੱਲ ਸੁਣ ਲਓ, ਅੱਜ ਬੜੇ ਡਰਦੇ ਆ। ਕਈ ਤਾਂ ਚਮਾਰ ਕੇ ਤੋਂ ਡਰਦੇ ਆ, ਪਤਾ ਨਹੀਂ ਇਹਨਾਂ ਨੂੰ ਕੀ ਗੱਲ ਆ। ਦੇਖੋ ਚਮਾਰ ਸਾਹਿਬ ਸਾਡੇ ਬੈਠੇ ਕੁਲਦੀਪ ਸਿੰਘ ਜੀ। ਦਿੱਲੀ ਔਰ ਚੰਡੀਗੜ੍ਹ ਦੇ ਵਿੱਚ ਅੱਜ ਸਾਡੇ ਸਮਾਜ ਦੇ ਲੋਕ ਆਪਣੀ ਜਾਤ ਨਾਲ ਲੁਕਾਉਣ ਤੇ ਦਿੱਲੀ ਵੀ ਸਾਡਾ ਆ, ਚੰਡੀਗੜ੍ਹ ਵੀ ਸਾਡਾ ਆ। ਇਹ ਰਤੂ ਰੰਧਾਵੀ ਦੀ ਕਲਮ ਹੈ, ਇਹਨਾਂ ਦੀ ਕਲਮ ਨੇ ਸਮਾਜ ਨੂੰ ਜਗਾਇਆ। ਦੂਜਾ ਬਾਬਾ ਸਾਡਾ ਕਿਹੜਾ? ਦੂਜਾ ਬਾਬਾ ਸਾਡਾ ਹੈਗਾ ਟਾਈ ਵਾਲਾ। ਸੈਕਟਰੀ ਸਾਹਿਬ, ਤੁਸੀਂ ਟਾਈ ਲਾਈ ਹੈ ਨਾ ਅੱਜ, ਨਹੀਂ ਲਾ ਸਕਦੇ ਸੀਗੇ ਜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨਾ ਹੁੰਦੇ। ਬਾਬਾ ਸਾਹਿਬ ਅੰਬੇਦਕਰ ਬੜਾ ਸੰਘਰਸ਼ ਕੀਤਾ ਸਾਡੇ ਸਮਾਜ ਤੇ। ਜਦੋਂ ਸਕੂਲ ਦੇ ਵਿੱਚ ਪੜ੍ਹਦੇ ਸੀ, ਮੈਂ ਕਈ ਸਟੇਜਾਂ ਤੇ ਗੱਲ ਕਰਦਾ ਹੁੰਦਾ, ਭਾਈ ਭੈਣੋ ਤੁਸੀਂ ਸੁਣ ਲਓ, ਭੈਣ ਜੀ ਇੱਧਰ ਧਿਆਨ ਦਿਓ। ਬਾਬਾ ਸਾਹਿਬ ਗੁਰੂ ਰਵਿਦਾਸ ਮਹਾਰਾਜ ਦੀ ਉਹਨੀ ਤਾਂ ਹੀ ਖੁਸ਼ ਹੋਣਾ ਜੇ ਆਪਾਂ ਇੱਥੇ ਵਿਚਾਰਾਂ ਕਰਾਂਗੇ। ਮੈਂ ਗਾ ਕੇ ਚੱਲ ਜਾਣਾ, ਸਾਡਾ ਇਹ ਸੁਨੇਹਾ ਹੁੰਦਾ ਕਿ ਭਾਈ ਜੋ ਅਸੀਂ ਗਾਈਏ ਸਾਡੀ ਸੰਗਤ ਨੂੰ ਸਮਝ ਲੱਗੇ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜਦੋਂ ਪੜ੍ਹਦੇ ਸੀ, ਬੱਚੇ ਸਕੂਲ ਦੇ ਵਿੱਚ ਬੈਠੇ ਸੀ ਤੇ ਉਹਨਾਂ ਦੇ ਮਾਸਟਰ ਨੇ ਸਵਾਲ ਪੁੱਛਿਆ ਕਿ ਬੱਚੇ ਉਹ ਕਿਹੜੀ ਚੀਜ਼ ਵਾ ਜਿਹਨੂੰ ਅਸੀਂ ਦੇਖ ਸਕਦੇ ਹਾਂ ਲੇਕਿਨ ਛੂਹ ਨਹੀਂ ਸਕਦੇ? ਤੇ ਬੱਚਿਆਂ ਨੇ ਹੱਥ ਖੜਾ ਕੀਤਾ। ਇੱਕ ਬੱਚੇ ਨੇ ਜਵਾਬ ਦਿੱਤਾ ਕਿ ਕਹਿੰਦਾ ਮਾਸਟਰ ਜੀ ਉਹ ਸੂਰਜ ਵਾ। ਕਹਿੰਦੇ ਉਹ ਕਿਹੜੀ ਚੀਜ਼ ਆ ਜਿਹਨੂੰ ਅਸੀਂ ਦੇਖ ਸਕਦੇ ਹਾਂ ਲੇਕਿਨ ਛੂਹ ਨਹੀਂ ਸਕਦੇ? ਬੱਚੇ ਨੇ ਜਵਾਬ ਦਿੱਤਾ ਕਿ ਮਾਸਟਰ ਜੀ ਉਹ ਸੂਰਜ ਵਾ। ਤੇ ਬੱਚੇ ਨੇ ਹੱਥ ਥੱਲੇ ਕਰ ਲਏ, ਲੇਕਿਨ ਗਰੀਬ ਨਿਮਾਣਾ ਬਾਬਾ ਸਾਹਿਬ ਅੰਬੇਡਕਰ ਦਾ ਹੱਥ ਏਦਾਂ ਰਿਹਾ। ਕਹਿੰਦੇ ਭੀਮਾ ਕਿ ਮੇਰੇ ਸਵਾਲ ਦਾ ਜਵਾਬ ਤਾਂ ਮਿਲ ਗਿਆ, ਤੇਰਾ ਹੱਥ ਕਿਉਂ ਉੱਪਰ ਹੈ ਬੇਟਾ? ਕਹਿੰਦਾ ਮਾਸਟਰ ਜੀ ਇਹ ਤੁਹਾਡਾ ਜਵਾਬ ਸਹੀ ਨਹੀਂ ਹੈਗਾ। ਕਹਿੰਦਾ ਮੈਂ ਤੁਸੀਂ ਪੁੱਛਿਆ ਕਿ ਉਹ ਕਿਹੜੀ ਚੀਜ਼ ਆ ਜਿਹਨੂੰ ਅਸੀਂ ਦੇਖ ਸਕਦੇ ਹਾਂ ਲੇਕਿਨ ਛੂਹ ਨਹੀਂ ਸਕਦੇ। ਕਹਿੰਦੇ ਬੇਟਾ ਜਵਾਬ ਮਿਲ ਗਿਆ ਸੂਰਜ ਵਾ। ਕਹਿੰਦਾ ਮਾਸਟਰ ਜੀ ਨਹੀਂ। ਕਹਿੰਦਾ ਭੀਮਾ ਫਿਰ ਤੂੰ ਦੱਸ ਦੇ। ਕਹਿੰਦਾ ਮਾਸਟਰ ਜੀ ਉਹ ਜਿਹੜਾ ਤੁਹਾਡੀ ਕੁਰਸੀ ਪਿੱਛੇ ਪਾਣੀ ਦਾ ਘੜਾ ਪਿਆ ਹੈ ਨਾ, ਉਹਨੂੰ ਮੈਂ ਦੇਖ ਸਕਦਾ ਲੇਕਿਨ ਛੂਹ ਨਹੀਂ ਸਕਦਾ। ਇਹ ਸਾਡੇ ਸਮਾਜ ਦਾ ਹਾਲ। ਅੱਜ ਅਸੀਂ ਬੋਤਲਾਂ ਵਾਲਾ ਪਾਣੀ ਪੀਂਦੇ ਹਾਂ। ਆ ਕਈ ਸਾਡੇ, ਮੈਂ ਗੱਲਾਂ ਸਟੇਜਾਂ ਤੇ ਕਰਨੀਆਂ ਨਹੀਂ ਚਾਹੁੰਦਾ ਲੇਕਿਨ ਕਰਨੀਆਂ ਪੈਂਦੀਆਂ, ਪ੍ਰਧਾਨੀਆਂ ਤੋਂ ਕਈ ਲੜੀ ਜਾਂਦੇ ਸਾਡੇ, ਪਤਾ ਨਹੀਂ ਕੀ ਗੱਲ ਹੈ। ਇਹ ਤਾਂ ਸੇਵਾ ਆ ਭਾਈ, ਸਮਾਜ ਦੀ ਸੇਵਾ। ਜਦੋਂ ਗੁਰੂ ਰਵਿਦਾਸ ਮਹਾਰਾਜ ਨੇ ਰਾਣੀ ਨੂੰ ਦਰਬਾਰ ਤੇ ਬੁਲਾਇਆ ਕਿ ਗੁਰੂ ਰਵਿਦਾਸ ਮਹਾਰਾਜ ਜੀ ਆਪਾਂ ਲੰਗਰ ਲਾਉਣੇ, ਤੁਸੀਂ ਵੀ ਆਓ। ਸਤਿਗੁਰ ਜੀ ਗਏ ਦਰਬਾਰ ਤੇ ਰਾਣੀ ਦੇ, ਮਹਾਰਾਜ ਆਓ ਲੰਗਰ ਛਕੋ। ਸਾਰੇ ਹੀ ਪੰਡਤ ਲਾਣਾ ਜਿੰਨਾ ਮੂਹਰੇ ਬੈਠਾ, ਬਾਬੇ ਨੂੰ ਕਹਿੰਦੇ ਕਿ ਤੂੰ ਇਹ ਕਿਹਨੂੰ ਸੱਦ ਲਿਆ ਰਾਣੀਏ?
ਵੀ ਅਸੀਂ ਨਹੀਂ ਲੰਗਰ ਛਕਣਾ। ਸਾਡੇ ਪ੍ਰਧਾਨ ਸਾਹਿਬ ਜੀ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਐਸ ਦੇ ਪ੍ਰਧਾਨ ਸਾਹਿਬ ਸਾਡੇ ਬਹੁਤ ਸਾਰਾ ਮਾਣ ਕਰਦੇ ਨੇ, ਸ਼ੁਕਰੀਆ। ਕਹਿੰਦੇ ਰਾਣੀ ਤੂੰ ਕਿਹਨੂੰ ਸੱਦ ਲਿਆ? ਇੱਕ ਚਮਾਰ ਨੂੰ ਤੂੰ ਸਾਡੀ ਕੁਲ ਨੂੰ ਦਾਗ ਲਾਇਆ ਕਿਉਂ? ਕਿ ਮਹਾਰਾਜ ਕਹਿੰਦੇ ਕਿ ਰਾਣੀ ਤੂੰ ਪਹਿਲਾਂ ਇਹਨਾਂ ਨੂੰ ਲੰਗਰ ਛਕਾ ਲੈ, ਮੇਰਾ ਕੋਈ ਗੱਲ ਨਹੀਂ। ਸਾਡੇ ਸਤਿਗੁਰ ਨੀਵੇਂ ਹੋ ਕੇ ਰਹੇ, ਸਤਿਗੁਰੂ ਨਾਨਕ ਪਾਤਸ਼ਾਹ ਜੀ ਨੀਵੇਂ ਹੋ ਕੇ ਰਹੇ, ਤੇ ਅੱਜ ਸਾਡੇ ਪਤਾ ਨਹੀਂ ਕਿਹੜੀ ਬੱਲੇ ਬੱਲੇ ਚ ਪਏ ਆ। ਤੋ ਇਹ ਜਿਹੜੀ ਪ੍ਰਧਾਨਗੀ ਜਾਂ ਸੈਕਟਰੀ ਹੈ, ਸੇਵਾ ਆ। ਇਹ ਗਲੋਬਲ ਰਵਿਦਾਸੀਆ ਬਣਿਆ, ਪ੍ਰਧਾਨ ਬਣਾਤਾ ਹੁਣ ਸਾਡੇ ਵਿਰਕ ਸਾਹਿਬ ਨੂੰ। ਹੁਣ ਇਹ ਦੇਖਣਾ ਆਪਾਂ ਇਹ ਜ਼ਿੰਮੇਵਾਰੀ ਨਿਭਾਉਂਦੇ ਆ। ਇਹ ਜ਼ਿੰਮੇਵਾਰੀਆਂ ਜਿਹੜੀਆਂ ਮਿਲੀਆਂ ਤੁਹਾਨੂੰ ਸਹੀ ਢੰਗ ਨਾਲ ਨਿਭਾਉਣੀਆਂ ਪੈਣੀਆਂ, ਨਹੀਂ ਤਾਂ ਥੋੜਾ ਚਿਰ ਹੀ ਹੁੰਦਾ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਵੇ। ਸੋ ਤੀਜਾ ਬਾਬਾ ਸਾਡਾ ਪਤਾ ਕਿਹੜਾ ਭਾਈ? ਸਾਈਕਲ ਵਾਲਾ। ਉਹ ਮਹਾਨ ਰਹਿਬਰ, ਨਿੱਕੇ ਜਿਹੇ ਪਿੰਡ 'ਚ ਜਨਮ ਲਿਆ ਖਵਾਸਪੁਰਾ ਦੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ। ਤੁਸੀਂ ਸਾਡੇ ਸੇਵੀ ਨੂੰ ਕਹਿੰਦੇ ਯਾਰ ਤੂੰ ਪਾਰਟੀ ਦੀ ਗੱਲ ਕਰਦਾ। ਮੈਂ ਕਿਹਾ ਜਿੱਥੇ ਗੁਰੂ ਰਵਿਦਾਸ ਦੀ ਗੱਲ ਹੋਣੀ ਉੱਥੇ ਅੰਬੇਦਕਰ ਦੀ ਗੱਲ ਹੋਣੀ ਹੋਣੀ, ਉੱਥੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਗੱਲ ਹੋਣੀ। ਮੈਂ ਗੀਤ ਕੀਤਾ ਹੀ ਪਿੱਛੇ ਜੇ ਹੱਕ, ਹੁਣ ਵੀ ਰਤਨ ਰੰਧਾਵੇ ਜੀ ਦਾ ਗੀਤ ਲਾ ਕੇ ਮੇਰਾ ਆਪਾਂ ਅੱਜ ਪੋਸਟਰ ਰਿਲੀਜ਼ ਕਰਨਾ ਜੋ ਬਾਬਾ ਸਾਹਿਬ ਦਾ। ਸੋ ਮੈਂ ਮਾੜੀਆਂ ਮਾੜੀਆਂ ਗੱਲਾਂ ਕਰਨੀਆਂ, ਨਾਲੇ ਗੀਤ ਗਾਏ ਗਾਈ ਜਾਂਦੇ। ਤਾਂ ਕੀ ਕਹਿੰਦੇ? ਉਹ ਖਹਿਣਾ ਇੱਕ ਦੂਜੇ ਨਾਲ, ਉਹ ਖਹਿਣਾ ਇੱਕ ਦੂਜੇ ਨਾਲ, ਉਹ ਖਹਿਣਾ ਇੱਕ ਦੂਜੇ ਨਾਲ ਆਪਸ ਦੇ ਵਿੱਚ ਛੱਡ ਦਿਓ। ਉਹ ਖਹਿਣਾ ਇੱਕ ਦੂਜੇ ਨਾਲ ਆਪਸ ਦੇ ਵਿੱਚ ਛੱਡ ਦਿਓ। ਉਹ ਕਰ ਲੋ, ਉਹ ਸਿੱਖ ਲੋ ਸੱਤ ਬਗਾਨੇ ਦੁਸ਼ਮਣ ਦੇ ਨਾਲ ਕਹਿਣਾ। ਕਰੋ ਹਿੰਮਤ ਹੌਸਲਾ, ਆਪੇ ਰੱਬ ਰੰਧਾਵੇ ਵਾਲਾ ਏ। ਕਰੋ ਹਿੰਮਤ ਹੌਸਲਾ, ਆਪੇ ਰੱਬ ਰੰਧਾਵੇ ਵਾਲਾ ਏ। ਖੁਸਿਆ ਰਾਜ ਭਾਗ ਜੇ ਆਪਣਾ ਵਾਪਸ ਲੈਣਾ। ਓ ਹੋ ਹੋ, ਖੁਸਿਆ ਰਾਜ ਜੇ ਆਪਣਾ ਵਾਪਸ ਲੈਣਾ। ਸੋ ਇੱਕ ਜੁਕਾਰਾ ਬੋਲ ਦਿਓ, ਜੋ ਬੋਲੇ ਸੋ ਨਿਰਭੈ। ਤੋ ਬਹੁਤ ਸਾਰਾ ਮਾਣ।